ਚਮਨ ਕੇ ਇਹ ਮਾਮਲਾ ਚਲ ਰਿਹਾ ਹੈ। ਉਹ ਦੇਖਿਓ ਜੀ ਇੱਕ ਜੋ ਕੱਲ ਜੁਵਲਰ ਦੇ ਉੱਥੇ ਗੋਲੀ ਚ ਜੁਵਲਰ ਦੀ ਦੁਕਾਨ ਦੇ ਉੱਤੇ ਗੋਲੀ ਚਲੀ ਸੀਗੀ ਸ਼ਹਿਰ ਗੁਬਿੰਦਪੁਰ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ। ਉਹਦੇ ਵਿੱਚ ਜੋ ਇਮੀਡੀਏਟਲੀ ਕੰਮ ਕਰਦੇ ਹੋਏ ਟੈਕਨੀਕਲ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਬਟਾਲਾ ਪੁਲਿਸ ਵੱਲੋਂ ਬੰਦੇ ਨੂੰ ਆਈਡੈਂਟੀਫਾਈ ਕੀਤਾ ਗਿਆ ਸੀਗਾ ਜੋ ਸ਼ਖਸ ਜਿਨ੍ਹਾਂ ਨੇ ਕਾਲ ਕੀਤੀ ਸੀ ਇਹਨਾਂ ਨੂੰ ਫਰੋਤੀ ਦੀ ਮੰਗ ਕੀਤੀ ਸੀ। ਉਹਦੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜੋ ਹੈਗਾ ਇੱਕ ਮਲਕੀਤ ਨਾਮ ਦਾ ਵਿਅਕਤੀ ਹੈਗਾ ਉਹ ਜੋ ਇਥੇ ਬਟਾਲੇ ਦੇ ਰਹਿਣ ਵਾਲਾ ਸੀਗਾ। ਅੱਜ ਸਵੇਰੇ 6 ਵਜੇ ਤੋਂ ਸਾਡਾ ਟੀਮ ਜੋ ਇਹਦੇ ਪਿੱਛੇ ਲ ਲੇਕਿਨ ਇਹਨਾਂ ਦੀ ਜੋ ਹਾਈ ਐਂਡ ਗੱਡੀ ਜੋ ਮਰਸੇਡਿਸ ਹੋਣ ਕਾਰਨ ਜੋ ਹੈਗਾ ਇਹਨਾਂ ਨੇ ਆਲਮੋਸਟ ਬਹੁਤ ਹੀ ਸਪੀਡ ਦੇ ਵਿੱਚ 160 70 ਦੇ ਸਪੀਡ ਤੇ ਹੋ ਗਿਆ ਤਾਂ ਫਿਰ ਉਹ 2 ਘੰਟੇ ਦੀ ਸਾਡੀ ਆਲਮੋਸਟ ਹੌਟ ਚੇਸ ਚੱਲਦੀ ਰਹੀ ਲੇਕਿਨ ਫਾਈਨਲੀ ਇੱਥੇ ਆ ਕੇ ਜੋ ਪਹਿਲੀ ਚ ਆ ਕੇ ਜਦੋਂ ਡੈਡ ਐਂਡ ਆ ਗਿਆ ਉਹ ਅੱਗੇ ਜਾ ਨਹੀਂ ਪਾਇਆ ਤਾਂ ਫਿਰ ਇਹਨੇ ਪੁਲਿਸ ਤੇ ਉੱਥੇ ਫਾਇਰ ਕੀਤੀ ਕਿਉਂਕਿ ਫਾਈਨਲੀ ਲਾਸਟ ਰਿਜ਼ੋਰਟ ਦੇ ਤੌਰ ਤੇ ਫਿਰ ਪੁਲਿਸ ਵੱਲੋਂ ਵੀ ਇਹਦੇ ਵਿੱਚ ਗੋਲੀ ਚਲਾਈ ਗਈ ਤਾਂ ਫਿਰ ਗੱਡੀ ਦਾ ਇੱਥੇ ਨੁਕਸਾਨ ਹੋਈ ਹੈਗੀ ਇਹ ਤੋਂ ਬਾਅਦ ਵੀ ਇਹਨਾਂ ਨੇ ਫਿਰ 5 6 ਕਿੱਲੇ ਦੀ ਜੋ ਹੈਗਾ ਪੂਰਾ ਇਹਨੇ ਜ਼ਮੀਨ ਤੇ ਇਨੇ ਪੱਜ ਕੇ ਆਪਣੀ ਜਾਨ ਦਾ ਇਹ ਬਚਾਉਣ ਦਾ ਇਹ ਪੁਲਿਸ ਦੇ ਉੱਤੇ ਨੁਕਸਾਨ ਕਰਨ ਦੀ ਇਹ ਕੋਸ਼ਿਸ਼ ਕੀਤਾ ਕਿਉਂਕਿ ਮੀ ਪੈ ਗਏ ਸੀਗੇ ਤਾਂ ਫਿਰ ਜਾ ਕੇ ਅੱਗੇ ਇੰਨੇ ਡਿੱਗ ਪਿਆ ਤਾਂ ਫਿਰ ਇੱਥੇ ਅੱਗੇ ਇੰਨੇ ਗੋਲੀ ਵੀ ਚਲਾਈਤੀ ਪੁਲਿਸ ਦੇ ਉੱਤੇ ਉਹ ਕ੍ਰਾਸ ਫਾਇਰ ਦੇ ਵਿੱਚ ਪੁਲਿਸ ਵੱਲੋਂ ਜਦੋਂ ਗੋਲੀ ਚਲਾਈ ਗਈ ਤਾਂ ਫਿਰ ਇਹਨਾਂ ਦੇ ਲੱਤਾਂ ਚੀਟੂ ਹੈਗਾ ਉਹ ਗੋਲੀ ਲੱਗੀ ਹੋਈ ਹੈ ਜੀ ਮੈਮ ਇਹ ਪਹਿਲੇ ਵੀ ਕੇਸ ਹੈਗਾ ਪਹਿਲੇ ਵੀ ਇਹਦੇ ਤੇ ਕੋਈ ਹਾਂਜੀ ਇਹਦੇ ਤੇ ਟੋਟਲ ਚਾਰ ਪਰਚੇ ਹੈਗੇ ਆ ਉਹਦੇ ਵਿੱਚ ਤਿੰਨ ਪਰਚੇ ਜੋ ਹੈਗਾ ਉਹ ਐਕਸਟਰਸ਼ਨ ਦੀ ਹੈਗੀ ਪਿਛਲੇ ਸਾਲ ਇਹਨਾਂ ਨੂੰ ਫੜੇ ਗਏ ਸੀਗੇ ਔਰ ਇਹਨਾਂ ਨੂੰ ਜੇਲ ਵੀ ਭੇਜਿਆ ਗਿਆ ਸੀ ਉਸ ਤੋਂ ਬਾਅਦ ਇਹ ਸਾਇਲੈਂ ਹੁਣ ਅਕੇ ਇਨਨੇ ਕੱਲ ਇਹ ਜੋ ਹੈਗਾ ਇਹ ਪਾਰਟिकुलर ਵਾਰਦਾਤ ਜੋ ਇਹਨਾਂ ਨੇ ਕਰਵਾਈ ਹੈ ਉਹਦੇ ਕਰਕੇ ਇਹਨੂੰ ਅੱਜ ਅੱਜ ਜੋ ਹੈ ਇਹ ਫੜਿਆ ਗਿਆ ਕੋਈ ਇਹਦੇ ਲਿੰਕਸ ਲੱਗੇ ਹੈ ਕੋਈ ਗੈਂਗਸਟਰ ਨਾਲ ਕੋਈ ਉਹ ਸਾਰੀ ਚੀਜ਼ੇ ਹਲੇ ਵੀ ਜੋ ਹੈਗਾ ਉਹ ਇਨਵੈਸਟੀਗੇਸ਼ਨ ਦੀ ਮੈਟਰ ਹੋਣਗੇ ਜੋ ਟੈਕਨੀਕਲੀ ਆਪਾਂ ਨੂੰ ਦੇਖਣਾ ਪੈਣਾ ਤੇ ਜਦੋਂ ਹੋ ਜਾਊਗਾ ਤੋ ਫਿਰ ਆਪਕੋ ਅਸੀਂ ਬਤਾ ਦੇਵਾਂਗੇ ਸਰ ਇਹਦੇ ਕੋਈ ਕੀ ਕੀ ਰਿਕਵਰ ਹੋਇਆ ਹੁਣ ਅਜ਼ ਅਫ ਨਾਓ ਜੋ ਹੈਗਾ ਇੱਕ ਗੱਡੀ ਹੈਗੀ ਔਰ ਇੱਕ ਜੋ ਇਹਨਾਂ ਨੇ ਪਿਸਟਲ ਜੋ ਯੂਜ਼ ਕੀਤਾ ਸੀਗਾ ਵਾਰਦਾਤ ਦੇ ਉੱਤੇ ਉਹ ਜੋ ਇਹ ਦੋਵੇਂ ਇਥੇ ਰਿਕਵਰ ਹੋਏ ਨੇ ਠੀਕ ਹੈ ਜੀ ਪਹਿਲੇ ਵੀ ਦੋ ਇਨਸੀਡੈਂਟ ਬਟਾਲਾ ਦੇ ਵਿੱਚ ਹੋਏ ਕਿ ਇਹ ਵੀ ਇੰਟਰਲਿੰਕਡ ਹੈਗੇ ਆ ਇਹਦੇ ਨਾਲ ਆ ਉਹ ਆਪਾਂ ਜਦੋਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਉਸ ਤੋਂ ਬਾਅਦ ਹੀ ਹੋਊਗਾ ਕਿਉਂਕਿ ਉਹ ਜ਼ਖਮੀ ਹੈਗਾ ਇਹਨੂੰ ਆਪਾਂ ਸਿਵਲ ਹਸਪੀਟਲ ਭੇਜੇ ਪਹਿਲੇ ਇਹਨਾਂ ਦੀ ਫਰਸਟ ایڈ ਹੋ ਜਾਊਗਾ ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਈਂਡ ਮਿਲੂਗਾ ਉਦੋਂ ਦੇ ਪੁੱਛਗਿੱਛ ਦੇ ਵਿੱਚ ਆਪਾਂ ਉਹ ਚੈੱਕ ਕਰਨਾ ਪੈਣਾ ਵੈਦਰ ਇਹਨਾਂ ਦੇ ਦੂਜੇ ਵਾਰਦਾਤਾਂ ਦੇ ਨਾਲ ਇਹਨਾਂ ਦਾ ਲਿੰਕ ਹੈਗੀ ਆ ਜਾਂ ਕੀ ਜਾਂ ਇਹ ਇੰਡੀਪੈਂਡੈਂਟ ਵਾਰਦਾਤ ਸੀਗਾ ਉਹ ਸਾਨੂੰ ਚੈੱਕ ਕਰਕੇ ਉਸ ਤੋਂ ਬਾਅਦ ਹੀ ਪਤਾ ਚੱਲੂਗਾ ਚੋਲੀ ਵੀ ਲੱਗਦੀ ਹੈ ਪਹਿਲੇ ਉਹ ਇਹਨਾਂ ਦੇ ਪੈਰ 'ਚ ਗੋਲੀ ਲੱਗੀ ਹੈ ਪੈਰ 'ਚ ਗੋਲੀ ਲੱਗੀ ਹੈ ਉਹਦੇ ਕਰਕੇ ਹੀ ਫਿਰ ਇਹਨੂੰ ਆਪਾਂ ਇਮੀਡੀਏਟਲੀ ਰਸ਼ ਕਰਨਾ ਪਿਆ ਗਿਆ ਸੀਗਾ ਸਿਵਲ ਹਸਪੀਟਲ ਆਪਣੀ ਟੀਮ ਉੱਥੇ ਹੀ ਹੈਗੀ ਆ ਜਦੋਂ ਉਹਨਾਂ ਦਾ ਇਲਾਜ ਹੋ ਜਾਊਗਾ ਫਿਰ ਡਿਕਲੇਅਰ ਹੋ ਜਾਊਗਾ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਪੁਲਿਸ ਸਾਈਡ ਤੇ ਵੀ ਕੋਈ ਅ ਪੁਲਿਸ ਸਾਈਡ 'ਤੇ ਉਹਨਾਂ ਦੀ ਬਚਾਅ ਹੋ ਗਿਆ ਜੀ ਜੋ ਜੋ ਆਪਣਾ ਟੀਮ ਜੋ ਦਰਖਤ ਦੇ ਪਿੱਛੇ ਸੀਗੀ ਜੋ ਉਥੋਂ ਦੀ ਫਾਇਰ ਉਹਨਾਂ ਨੇ ਕਵਰ ਲੈ ਕੇ ਫਾਇਰ ਕਰ ਰਹੇ ਸੀਗੇ ਉਹਨਾਂ ਦੀ ਜੋ ਗੋਲੀ ਹੈਗੇ ਉਹਨਾਂ ਨੂੰ ਦਰਖਤ 'ਤੇ ਲੱਗੀ ਹੈਗੀ ਆ ਤਾਂ ਫਿਰ ਥੈਂਕਫੁਲੀ ਜੋ ਮੁਲਾਜ਼ਮ ਦਾ ਉਹ ਬਚਾ ਹੋ ਗਿਆ ਮੈਂ ਦੇਖਦਾ ਕਿ ਪੁਲਿਸ ਨੀ ਬਿਲਕੁਲ ਜੀ ਕਿਉਂਕਿ ਇੱਥੋਂ ਇੱਥੋਂ ਬਾਅਦ ਜੋ ਇਹਨਾਂ ਦੀ ਗੱਡੀ ਨਹੀਂ ਚੱਲੀ ਤਾਂ ਸਾਡੀ ਵੀ ਨਹੀਂ ਚੱਲੂਗੀ। ਤਾਂ ਫਿਰ ਇਹਨੇ ਇੱਥੇ ਇੱਕ ਵਾਰੀ ਗੋਲੀ ਚਲਾ ਕੇ ਫਿਰ ਅੱਗੇ ਭੱਜ ਗਿਆ ਜੀ ਉਹ ਪੈਦਲ ਚੱਲ ਗਿਆ ਆਲਮੋਸਟ 1.5 ਕਿਲੋਮੀਟਰ ਦਾ ਰਸਤਾ ਬਣਦਾ ਹੈ ਕਿ 6 ਕਿਲੇ ਜੋ ਜ਼ਮੀਨ ਹੈਗੀ ਆ ਉਹਦੇ ਪਿੱਛੇ ਆਪਣਾ ਟੀਮ ਪੂਰੀ ਲੱਗੀ ਹੋਈ ਸੀਗੀ। ਉਹਨੇ ਵੀ ਪਿੱਛਾ ਕਰਕੇ ਫਿਰ ਉਹਨਾਂ ਨੂੰ ਕਾਬੂ ਕੀਤਾ ਹੈ। ਧੰਨਵਾਦ ਜੀ।